ਤੁਸੀਂ ਸੁਣ ਰਹੇ ਹੋ ਸੁਖਵਿੰਦਰ ਪੱਪੀ ਦਾ ਨਾਵਲ ਧਰਤ ਵਿਹੂਣੇ, ਕਾਂਡ ਇੱਕੀਵਾਂ। ਮੌਕਮ ਤੇ ਦੀਪਕ ਨੂੰ ਛੱਡ ਕੇ ਬਾਕੀ ਬੰਦੇ ਪੁਲਿਸ ਨੇ ਛੱਡ ਦਿੱਤੇ ਸਨ। ਭਾਨੇ ਫੌਜੀ ਨੂੰ ਛੱਡ ਕੇ ਬਾਕੀ ਬੰਦਿਆਂ ਨੂੰ ਹਸਪਤਾਲ 'ਚੋਂ ਛੁੱਟੀ ਵੀ ਮਿਲ ਗਈ ਸੀ। ਭਾਨੇ ਦੀ ਸੱਜੀ ਲੱਤ ਤੇ ਸੱਟ ਜ਼ਿਆਦਾ ਸੀ, ਇਸ ਕਰਕੇ ਹਾਲੇ ਕੁਝ ਦਿਨ ਹੋਰ ਹਸਪਤਾਲ 'ਚ ਰਹਿਣਾ ਪੈਣਾ ਸੀ। ਮੌਕਮ ਤੇ ਦੀਪਕ ਨੂੰ ਪੁਲਿਸ ਰਿਮਾਂਡ ਤੋਂ ਬਾਅਦ ਜੇਲ੍ਹ ਭੇਜ ਦਿੱਤਾ ਗਿਆ। ਪਿੱਛੇ ਰਹਿ ਗਈ ਟੀਮ, ਜਿਸ ਵਿੱਚ ਵੀਰਾਂ, ਸੰਦੀਪ, ਸ਼ੰਕਰ, ਬਲਬੀਰੋ, ਅਮਨ, ਦਲਬੀਰ ਆਦਿ ਲਗਾਤਾਰ ਹਸਪਤਾਲ, ਥਾਣੇ, ਕਚਹਿਰੀਆਂ 'ਚ ਵਕੀਲਾਂ ਕੋਲ ਤੇ ਪਿੰਡਾਂ 'ਚ ਸੰਪਰਕ ਬਣਾ ਕੇ ਰੱਖ ਰਹੇ ਸਨ। ਇਸ ਵੱਡੇ ਇਕੱਠ ਨੇ ਤੇ ਆਖਰ 'ਚ ਹੋਏ ਲਾਠੀਚਾਰਜ ਨੇ ਜ਼ਮੀਨ ਅਧਿਕਾਰ ਅੰਦੋਲਨ ਨੂੰ ਸੁਰਖੀਆਂ 'ਚ ਬਹੁਤ ਵੱਡੀ ਥਾਂ ਦੇ ਦਿੱਤੀ ਸੀ। ਸਿਰਫ ਪੰਜਾਬ ਦਾ ਹੀ ਨਹੀਂ, ਸਗੋਂ ਪੂਰੇ ਦੇਸ਼ ਦਾ ਮੀਡੀਆ ਹੀ ਲਗਾਤਾਰ ਬਰਨਾਲੇ ਆ ਰਿਹਾ ਸੀ। ਚੰਡੀਗੜ੍ਹ ਤੇ ਦਿੱਲੀ ਤੋਂ ਆਈਆਂ ਮੀਡੀਆ ਦੀਆਂ ਟੀਮਾਂ ਵੀਰਾਂ, ਸੰਦੀਪ ਤੇ ਕਈ ਹੋਰ ਲੋਕਾਂ ਦੇ ਇੰਟਰਵਿਊ ਕਰਕੇ ਉਹਨਾਂ ਦੇ ਵਿਚਾਰ ਲੈ ਰਹੀਆਂ ਸੀ। ਅਖਬਾਰਾਂ, ਮੈਗਜ਼ੀਨਾਂ 'ਚ ਇਸ ਅੰਦੋਲਨ ਦੇ ਹੱਕ 'ਚ ਆਰਟੀਕਲ ਛਪ ਰਹੇ ਸੀ। ਵਿਦੇਸ਼ਾਂ ਦੇ ਕਈ ਰੇਡੀਓ, ਟੈਲੀਵਿਜ਼ਨ ਵੀ ਇਸ ਦਾ ਜ਼ਿਕਰ ਕਰ ਰਹੇ ਸਨ। ਇਸ ਦਾ ਨਤੀਜਾ ਇਹ ਨਿਕਲਿਆ ਕਿ ਵਿਦੇਸ਼ਾਂ 'ਚ ਵਸਦੇ ਪੰਜਾਬੀ ਭਾਈਚਾਰੇ ਤੇ ਖਾਸ ਕਰਕੇ ਦਲਿਤ ਭਾਈਚਾਰੇ ਦੇ ਲੋਕ ਤੇ ਸੰਸਥਾਵਾਂ ਜ਼ਮੀਨ ਅਧਿਕਾਰ ਅੰਦੋਲਨ ਦੇ ਹੱਕ ਵਿੱਚ ਖੜੀਆਂ ਹੋ ਗਈਆਂ ਸਨ। ਲਾਠੀਚਾਰਜ ਵਾਲੇ ਦਿਨ ਜਦੋਂ ਆਗੂਆਂ ਨੂੰ ਗ੍ਰਿਫਤਾਰ ਕਰ ਤੇ ਅਨੇਕਾਂ ਲੋਕਾਂ ਨੂੰ ਜ਼ਖਮੀ ਕਰ ਦਿੱਤਾ ਸੀ, ਉੱਥੇ ਉਹਨਾਂ ਦੇ ਅਨੇਕਾਂ ਵਹੀਕਲ, ਜਿਨ੍ਹਾਂ 'ਚ ਉਹਨਾਂ ਦੇ ਟੈਂਪੂ, ਮਿੰਨੀ ਟਰੱਕ, ਬੱਸਾਂ, ਮੋਟਰਸਾਈਕਲ ਆਦਿ ਪੁਲਿਸ ਨੇ ਬੇਰਹਿਮੀ ਨਾਲ ਭੰਨ ਦਿੱਤੇ ਸੀ, ਦੀ ਮੁਰੰਮਤ ਵਾਸਤੇ, ਜ਼ਖਮੀਆਂ ਦੇ ਇਲਾਜ ਵਾਸਤੇ ਤੇ ਜੇਲ੍ਹ 'ਚ ਬੈਠੇ ਲੋਕਾਂ ਤੇ ਪਾਏ ਕੇਸਾਂ ਦੀ ਪੈਰਵਾਈ ਲਈ ਬਹੁਤ ਲੋਕਾਂ ਨੇ ਆਰਥਿਕ ਮਦਦ ਭੇਜੀ ਸੀ। ਵੀਰਾਂ, ਸੰਦੀਪ, ਬਲਬੀਰੋ ਤੇ ਹੋਰ ਦੋਸਤ ਅੱਜ ਜਦੋਂ ਹਸਪਤਾਲ 'ਚ ਭਾਨੇ ਫੌਜੀ ਦਾ ਪਤਾ ਲੈਣ ਵੇਲੇ ਇਕੱਠੇ ਹੋਏ ਤਾਂ ਉਹਨਾਂ ਉੱਥੇ ਬੈਠ ਕੇ ਹੀ ਇੱਕ ਵੱਡੀ ਮੀਟਿੰਗ ਬੁਲਾਉਣ ਦਾ ਫੈਸਲਾ ਕੀਤਾ ਤਾਂ ਕਿ ਮੌਕਮ ਤੇ ਦੀਪਕ ਦੀ ਗੈਰ ਹਾਜ਼ਰੀ 'ਚ ਇਸ ਅੰਦੋਲਨ ਨੂੰ ਅੱਗੇ ਲੈ ਕੇ ਜਾਇਆ ਜਾ ਸਕੇ। ਮੀਟਿੰਗ ਦੋ ਦਿਨ ਬਾਅਦ ਰੱਖੀ ਗਈ ਤਾਂ ਕਿ ਮੀਟਿੰਗ ਤੋਂ ਪਹਿਲਾਂ ਇੱਕ ਜਣਾ ਮੌਕਮ ਤੇ ਦੀਪਕ ਨਾਲ ਜੇਲ੍ਹ 'ਚ ਮੁਲਾਕਾਤ ਕਰਕੇ ਉਹਨਾਂ ਦੇ ਵਿਚਾਰ ਵੀ ਲੈ ਆਵੇ। ਜੇਲ੍ਹ 'ਚ ਮੁਲਾਕਾਤ ਦੀ ਜ਼ਿੰਮੇਵਾਰੀ ਬਲਬੀਰੋ ਦੀ ਲਾਈ ਗਈ। ਵੀਰਾਂ ਨੇ ਇਸ ਘਟਨਾ ਤੋਂ ਬਾਅਦ ਆਪਣੇ ਪਿੰਡ ਜਾਣਾ ਬਿਲਕੁਲ ਬੰਦ ਕਰ ਦਿੱਤਾ ਸੀ। ਉਹ ਲਗਾਤਾਰ ਉਹਨਾਂ ਪਿੰਡਾਂ 'ਚ ਜਾ ਰਹੀ ਸੀ ਜਿੱਥੇ ਜਾਂ ਤਾਂ ਬਹੁਤੇ ਲੋਕ ਜ਼ਖਮੀ ਸੀ ਜਾਂ ਜਿੱਥੋਂ ਬਹੁਤ ਜ਼ਿਆਦਾ ਗਿਣਤੀ 'ਚ ਲੋਕ ਆਏ ਸੀ। ਉਸ ਨੂੰ ਉਹਨਾਂ ਦੇ ਘਰਾਂ 'ਚ ਜਾ ਕੇ ਕਾਫੀ ਹੈਰਾਨੀ ਤੇ ਖੁਸ਼ੀ ਹੋ ਰਹੀ ਸੀ ਕਿ ਫੱਟੜ ਲੋਕਾਂ ਦੇ ਮੂੰਹਾਂ ਤੇ ਉਲਾਂਭੇ ਵਰਗੀ ਕੋਈ ਸ਼ੈ ਨਹੀਂ ਸੀ। ਉਹ ਹੱਸ-ਹੱਸ ਕੇ ਪੁਲਿਸ ਨਾਲ ਟੱਕਰ ਦੀਆਂ ਕਹਾਣੀਆਂ ਦੱਸ ਰਹੇ ਸੀ। ਕਈ ਲੋਕ ਇਸ ਨੂੰ ਬਹੁਤ ਵਧਾ ਚੜ੍ਹਾ ਕੇ ਵੀ ਦੱਸਦੇ ਜਿਹੜੀਆਂ ਉੱਥੇ ਵਾਪਰੀਆਂ ਹੀ ਨਹੀਂ ਸੀ, ਪਰ ਉਹ ਪੂਰੀ ਚੜ੍ਹਦੀ ਕਲਾ ਵਿੱਚ ਸਨ। ਕਈ ਲੋਕਾਂ ਦਾ ਕਾਫੀ ਨੁਕਸਾਨ ਹੋ ਗਿਆ ਸੀ, ਜਿਵੇਂ ਕਿਸੇ ਦਾ ਮੋਟਰਸਾਈਕਲ ਭੰਨਿਆ ਗਿਆ ਤੇ ਉਹ ਕੰਮ ਤੇ ਜਾਣ ਤੋਂ ਬੈਠਾ ਹੈ। ਕਿਸੇ ਦਾ ਛੋਟਾ ਟੈਂਪੂ ਭੰਨਿਆ ਗਿਆ, ਉਸ ਦਾ ਰੁਜ਼ਗਾਰ ਰੁਕ ਗਿਆ। ਕਈ ਲੋਕਾਂ ਨੂੰ ਹਸਪਤਾਲ 'ਚੋਂ ਛੁੱਟੀ ਤਾਂ ਮਿਲ ਗਈ, ਪਰ ਉਹ ਹਾਲੇ ਕਈ ਮਹੀਨੇ ਕੰਮ ਤੇ ਨਹੀਂ ਸੀ ਜਾ ਸਕਦੇ। ਕਈਆਂ ਤੇ ਪੁਲਿਸ ਕੇਸ ਪੈ ਜਾਣ ਕਾਰਨ ਉਹਨਾਂ ਨੂੰ ਲਗਾਤਾਰ ਥਾਣੇ ਕਚਹਿਰੀਆਂ ਦੇ ਗੇੜੇ ਕੱਢਣੇ ਪੈ ਰਹੇ ਸਨ।
ਜਿਸ ਕਰਕੇ ਉਹਨਾਂ ਦਾ ਕੰਮ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਗਿਆ ਸੀ। ਪਰ ਸਮੁੱਚੇ ਤੌਰ ਤੇ ਉਹਨਾਂ ਦੇ ਜ਼ਿਹਨ ਅੰਦਰ ਨਾ ਕੋਈ ਡਰ ਭੈ ਸੀ ਤੇ ਨਾ ਹੀ ਕੋਈ ਨਿਰਾਸ਼ਾ। ਨਾ ਹੀ ਉਹਨਾਂ ਚੋਂ ਕਿਸੇ ਨੂੰ ਜ਼ਮੀਨ ਅਧਿਕਾਰ ਅੰਦੋਲਨ ਤੇ ਇਸ ਦੇ ਸਾਥੀਆਂ ਨਾਲ ਕੋਈ ਨਾਰਾਜ਼ਗੀ ਸੀ। ਸਗੋਂ ਉਹਨਾਂ ਦੇ ਮਨਾਂ ਅੰਦਰ ਜੇਲ੍ਹ 'ਚ ਬੈਠੇ ਮੋਹਕਮ ਤੇ ਦੀਪਕ ਲਈ ਸਤਿਕਾਰ ਬਹੁਤ ਵੱਧ ਗਿਆ ਸੀ। ਇਹ ਸਤਿਕਾਰ ਇਸ ਕਰਕੇ ਵੀ ਸੀ ਕਿ ਉਹ ਦੋਵੇਂ ਹੀ ਗੈਰ ਦਲਿਤ ਜਾਤੀ ਨਾਲ ਸੰਬੰਧ ਰੱਖਦੇ ਸਨ। ਵੀਰਾਂ ਨੇ ਅੱਜ ਢਿਲਵਾਂ ਕਲਾਂ ਹੀ ਰਾਤ ਰੁਕਣਾ ਸੀ, ਜਿਨ੍ਹਾਂ ਦੀ ਜ਼ਮੀਨ ਲਈ ਇਹ ਸਾਰਾ ਕੁਝ ਵਾਪਰਿਆ ਸੀ। ਉਹ ਬੱਸ ਸਟੈਂਡ ਤੇ ਪਹੁੰਚੀ ਤਾਂ ਉਸਨੇ ਮਾਸਟਰ ਅਜੈਬ ਨੂੰ ਇੱਕ ਬੁੱਕ ਸਟਾਲ ਤੋਂ ਇੱਕ ਕਿਤਾਬ ਖਰੀਦਦੇ ਵੇਖਿਆ। ਉਹ ਭੱਜ ਕੇ ਉਸ ਕੋਲ ਗਈ ਤੇ ਉਸ ਨੂੰ ਜੱਫੀ ਪਾ ਲਈ। ਉਹ ਕਮਲੀ ਵੀਰਾਂ, ਮਾਸਟਰ ਨੇ ਤਰਬਕ ਕੇ ਉਸ ਨੂੰ ਵੇਖਿਆ। ਪਤਾ ਨਹੀਂ ਕਿਉਂ ਵੀਰਾਂ ਦੀਆਂ ਅੱਖਾਂ 'ਚ ਹੰਝੂ ਆ ਗਏ। ਮਾਸਟਰ ਅਜੈਬ ਨੇ ਉਸ ਦੇ ਸਿਰ ਤੇ ਹੱਥ ਰੱਖਿਆ। ਪਲ ਦੋ ਪਲ ਦੋਵੇਂ ਇਸ ਤਰ੍ਹਾਂ ਹੀ ਖੜੇ ਰਹੇ। ਚਲੋ ਚਾਹ ਪੀਂਦੇ ਹਾਂ, ਮਾਸਟਰ ਨੇ ਸਟਾਲ ਵੱਲ ਇਸ਼ਾਰਾ ਕੀਤਾ। ਬਹੁਤ ਟਾਈਮ ਦੋਵੇਂ ਗੱਲਾਂ ਕਰਦੇ ਰਹੇ। ਉਸਨੇ ਵੀਰਾਂ ਤੋਂ ਬਹੁਤ ਗੱਲਾਂ ਪੁੱਛੀਆਂ, ਜੇਲ੍ਹ 'ਚ ਬੈਠੇ ਮੋਹਕਮ ਤੇ ਦੀਪਕ ਬਾਰੇ, ਜ਼ਖਮੀਆਂ ਬਾਰੇ, ਪੁਲਿਸ ਕੇਸਾਂ ਬਾਰੇ, ਪਿੰਡਾਂ ਦੇ ਅੰਦੋਲਨ ਦੀ ਹਾਲਤ ਬਾਰੇ, ਪੈਸੇ ਟਕੇ ਬਾਰੇ। ਉਸਨੇ ਆਪਣੇ ਬਟੂਏ 'ਚੋਂ ਦੋ ਦੋ ਹਜ਼ਾਰ ਦੇ ਦੋ ਨੋਟ ਕੱਢੇ ਤੇ ਵੀਰਾਂ ਦੇ ਹੱਥ 'ਚ ਫੜਾ ਦਿੱਤੇ। ਅੱਜ ਮੇਰੇ ਕੋਲ ਇੰਨਾ ਕੋਈ ਐਨੇ ਕੁ ਹੀ ਨੇ, ਕੱਲ੍ਹ ਨੂੰ ਦਸ ਹਜ਼ਾਰ ਬੈਂਕ 'ਚੋਂ ਕਢਾ ਕੇ ਰੱਖਾਂਗਾ, ਜਿਸ ਨੂੰ ਮਰਜ਼ੀ ਭੇਜ ਦਿਓ, ਮੈਥੋਂ ਫੜ ਕੇ ਲੈ ਜਾਵੇ। ਵੀਰਾਂ ਨੇ ਨਾ ਨੁੱਕਰ ਵੀ ਕੀਤੀ, ਪਰ ਉਹ ਅੜਿਆ ਰਿਹਾ। ਉਸਨੇ ਦੱਸਿਆ ਕਿ ਆਪਣੇ ਪਿੰਡ ਰੰਗੀਆਂ ਦੇ ਵੀ ਦੋ ਟੈਂਪੂ ਬੁਰੀ ਤਰ੍ਹਾਂ ਟੁੱਟ ਗਏ ਸੀ, ਜਿਨ੍ਹਾਂ ਨੂੰ ਠੀਕ ਕਰਨ ਵਾਸਤੇ ਵੀ ਮੈਂ ਮੁੰਡਿਆਂ ਨੂੰ ਕਹਿ ਦਿੱਤਾ ਹੈ ਕਿ ਇਹਨਾਂ ਤੇ ਕੁਝ ਵੀ ਲੱਗੇ ਮੈਂ ਆਪਣੇ ਸਾਥੀਆਂ ਤੋਂ ਲੈ ਕੇ ਦਿਆਂਗਾ। ਵੀਰਾ, ਮੈਂ ਤੇਰੇ ਘਰ ਜਾ ਕੇ ਆਇਆ, ਤੇਰੇ ਮਾਂ-ਪਿਓ ਫਿਕਰ ਤਾਂ ਕਰਦੇ ਨੇ ਪਰ ਠੀਕ ਹਨ। ਪੁਲਿਸ ਨੇ ਭਾਵੇਂ ਕਈ ਗੇੜੇ ਮਾਰੇ ਸੀ ਤੁਹਾਡੇ ਘਰੇ, ਪਰ ਕਿਹਾ ਕਿਸੇ ਨੂੰ ਕੁਝ ਨਹੀਂ। ਪਰ ਆਪਣਾ ਸਰਪੰਚ ਪੁਲਿਸ ਕੋਲ ਤੇਰੇ ਖਿਲਾਫ ਬੋਲ ਰਿਹਾ ਸੀ, ਪਰ ਤੂੰ ਬਹੁਤੀ ਚਿੰਤਾ ਨਾ ਕਰੀਂ, ਅਸੀਂ ਤੇਰੇ ਨਾਲ ਹਾਂ। ਜਿਹੜੀ ਚੀਜ਼ ਦੀ ਵੀ ਤੈਨੂੰ ਲੋੜ ਹੋਈ ਮੈਨੂੰ ਦੱਸ ਦੇਈਂ। ਵੀਰਾਂ ਨੂੰ ਚਾਹ ਪੀਂਦੇ ਪੀਂਦੇ ਯਾਦ ਆਇਆ ਕਿ ਬਲਬੀਰੋ ਨੇ ਮੋਹਕਮ ਤੇ ਦੀਪਕ ਦੀ ਮੁਲਾਕਾਤ ਕਰਨੀ ਹੈ, ਕਿਤੇ ਉਹ ਭੁੱਲ ਹੀ ਨਾ ਜਾਵੇ, ਉਸ ਨੂੰ ਫੋਨ ਲਾ ਕੇ ਕਹਿ ਦਿਆਂ। ਉਸਨੇ ਬਲਬੀਰੋ ਨੂੰ ਫੋਨ ਲਾਇਆ ਕਿ ਉਹ ਸਵੇਰੇ ਨੌ ਕੁ ਵਜੇ ਤੱਕ ਜੇਲ੍ਹ ਦੇ ਗੇਟ ਤੇ ਪਹੁੰਚ ਕੇ ਆਪਣਾ ਨਾਂ ਲਿਖਵਾ ਦੇਵੇ, ਇਸ ਤੋਂ ਬਾਅਦ ਉੱਥੇ ਬਹੁਤ ਭੀੜ ਹੋ ਜਾਂਦੀ ਹੈ। ਉਸ ਦੀ ਗੱਲ ਸੁਣ ਕੇ ਮਾਸਟਰ ਅਜੈਬ ਨੂੰ ਧਿਆਨ ਆਇਆ ਕਿ ਜੇਲ੍ਹ ਦਾ ਡਿਪਟੀ ਸੁਪਰਡੈਂਟ ਜੀਵਨ ਭੱਟੀ ਤਾਂ ਮੇਰਾ ਕਲਾਸ ਫੈਲੋ ਹੈ, ਕਿਉਂ ਨਾ ਉਸ ਨੂੰ ਕਹਿ ਕੇ ਮੈਂ ਇਹ ਮੁਲਾਕਾਤ ਕਰਵਾ ਦੇਵਾਂ। ਮਾਸਟਰ ਅਜੈਬ ਨੇ ਜੀਵਨ ਭੱਟੀ ਨੂੰ ਫੋਨ ਲਾਇਆ ਤੇ ਸਾਰੀ ਗੱਲ ਦੱਸੀ। ਭੱਟੀ ਅੱਗੋਂ ਹੱਸ ਕੇ ਕਹਿੰਦਾ, ਬਾਈ ਜੀ ਇਹ ਤਾਂ ਨਿੱਕਾ ਜਿਹਾ ਕੰਮ ਹੈ, ਕੋਈ ਹੋਰ ਗੱਲ ਦੱਸੋ, ਜਦੋਂ ਮਰਜ਼ੀ ਭੇਜ ਦਿਓ ਜਿਹਨੇ ਵੀ ਮਿਲਣਾ। ਇੱਕ ਵਾਰ ਗੇਟ ਤੋਂ ਫੋਨ ਤੇ ਇੱਕ ਵਾਰ ਗੇਟ ਤੋਂ ਟੈਲੀਫੋਨ ਤੇ ਮੇਰੇ ਨਾਲ ਗੱਲ ਕਰ ਲਵੇ, ਮੈਂ ਉਹਨੂੰ ਆਪਣੇ ਕਮਰੇ 'ਚ ਬਿਠਾ ਕੇ ਚਾਹ ਵੀ ਪਿਲਾਊਂ ਤੇ ਮੁਲਾਕਾਤ ਵੀ ਕਰਵਾਊਂ। ਵੀਰਾਂ ਦੇ ਸਿਰੋਂ ਭਾਰ ਉਤਰ ਗਿਆ ਸੀ। ਮੁਲਾਕਾਤ ਦਾ ਸੌਖਾ ਪ੍ਰਬੰਧ ਹੋ ਗਿਆ, ਕੁਝ ਪੈਸੇ ਵੀ ਆ ਗਏ। ਵੱਡੀ ਗੱਲ ਇਹ ਕਿ ਮਾਸਟਰ ਦੇ ਹੁੰਦਿਆਂ ਮੈਂ ਆਪਣੇ ਮਾਪਿਆਂ ਦੀਆਂ ਨਜ਼ਰਾਂ 'ਚ ਸਹੀ ਹਾਂ।
ਉਹਨਾਂ ਨੂੰ ਮਾਸਟਰ ਤੇ ਵਿਸ਼ਵਾਸ ਵੀ ਰੱਬ ਜਿੰਨਾ ਹੈ। ਮਾਸਟਰ ਜਮਾਂ ਸਪਸ਼ਟ ਰੂਪ 'ਚ ਇੱਕ ਧਿਰ ਬਣ ਕੇ ਉਸ ਨਾਲ ਖੜ੍ਹ ਗਿਆ ਸੀ। ਜਾਣ ਵੇਲੇ ਫੇਰ ਮਾਸਟਰ ਨੇ ਉਸ ਦੇ ਸਿਰ ਤੇ ਹੱਥ ਰੱਖਿਆ ਤੇ ਵੀਰਾਂ ਰਾਤ ਨੂੰ ਢਿੱਲਵਾਂ ਪਹੁੰਚ ਗਈ। ਪਹਿਲਾਂ ਉਹਨਾਂ ਘਰ ਪਹਿਲਾਂ ਉਹਨਾਂ ਘਰਾਂ 'ਚ ਗਈ ਜਿਨ੍ਹਾਂ 'ਚ ਕੋਈ ਫੱਟੜ ਹੋਇਆ ਸੀ, ਫਿਰ ਉਹਨਾਂ ਕੋਲ ਗਈ ਜਿਨ੍ਹਾਂ ਦਾ ਨਾਂ ਕਿਸੇ ਨਾ ਕਿਸੇ ਪੁਲਿਸ ਪਰਚੇ ਵਿੱਚ ਸ਼ਾਮਿਲ ਸੀ। ਅਖੀਰ ਰਾਤ ਨੂੰ ਉਹ ਪਿੰਡ ਦੀ ਕਮੇਟੀ ਨਾਲ ਦੋ ਤਿੰਨ ਘੰਟੇ ਵਿਚਾਰ ਕਰਦੀ ਰਹੀ। ਉਸ ਨੂੰ ਖੁਸ਼ੀ ਹੋਈ ਕਿ ਲੋਕ ਜ਼ਮੀਨ ਦਾ ਕਬਜ਼ਾ ਲੈਣ ਲਈ ਬਹੁਤ ਕਾਹਲੇ ਹੋਏ ਪਏ ਸਨ। ਪਿੰਡ ਦੇ ਨੌਜਵਾਨਾਂ ਦਾ ਇੱਕ ਵੱਡਾ ਗਰੁੱਪ ਕਬਜ਼ੇ ਦੀ ਸਾਰੀ ਜ਼ਿੰਮੇਵਾਰੀ ਚੁੱਕਣ ਲਈ ਤਿਆਰ ਹੋ ਰਿਹਾ ਸੀ, ਪਰ ਵੀਰਾਂ ਨੇ ਬੜੇ ਠਰਮੇ ਨਾਲ ਉਹਨਾਂ ਨੂੰ ਲੰਮੀ ਲੜਾਈ ਲਈ ਤਿਆਰ ਹੋਣ ਲਈ ਕਿਹਾ। ਉਸ ਨੇ ਉਹਨਾਂ ਨੂੰ ਸਮਝਾਇਆ ਕਿ ਇਸ ਤਰ੍ਹਾਂ ਕਰਨ ਨਾਲ ਸਾਰੀ ਮੂਵਮੈਂਟ ਦੱਬੀ ਜਾਵੇਗੀ। ਆਪਣੇ ਦੋ ਸਾਥੀ ਪਹਿਲਾਂ ਹੀ ਜੇਲ੍ਹ 'ਚ ਹਨ, ਜੇ ਪੰਜ ਚਾਰ ਬੰਦੇ ਹੋਰ ਜੇਲ੍ਹ 'ਚ ਚਲੇ ਗਏ ਤਾਂ ਲੜਾਈ ਜ਼ਮੀਨ ਅਧਿਕਾਰ ਤੋਂ ਤਿਲਕ ਕੇ ਉਹਨਾਂ ਨੂੰ ਰਿਹਾਅ ਕਰਵਾਉਣ ਤੇ ਉਹਨਾਂ ਦੇ ਕੇਸ ਖਤਮ ਕਰਵਾਉਣ ਵੱਲ ਚਲੀ ਜਾਵੇਗੀ। ਗਈ ਰਾਤ ਤੱਕ ਸਿਰ ਖਪਾਈ ਕਰਨ ਤੋਂ ਬਾਅਦ ਉਸਨੇ ਸਮੁੱਚੀ ਟੀਮ ਨੂੰ ਇਸ ਗੱਲ ਲਈ ਸਹਿਮਤ ਕੀਤਾ ਕਿ ਜੋ ਵੀ ਫੈਸਲਾ ਕਰੇਗਾ ਉਹ ਜ਼ਮੀਨ ਅਧਿਕਾਰ ਅੰਦੋਲਨ ਹੀ ਕਰੇਗਾ, ਤੁਸੀਂ ਆਪਣੇ ਪੱਧਰ ਤੇ ਕੁਝ ਨਹੀਂ ਕਰੋਗੇ। ਬਲਬੀਰੋ ਮੌਕਮ ਤੇ ਦੀਪਕ ਨੂੰ ਮਿਲ ਆਈ। ਸੰਦੀਪ ਭਾਵੇਂ ਫੌ ਸੰਦੀਪ ਭਾਨੇ ਫੌਜੀ ਨੂੰ ਮਿਲ ਕੇ ਆਇਆ। ਵੀਰਾਂ ਚੌਦਾਂ ਪੰਦਰਾਂ ਪਿੰਡਾਂ 'ਚ ਸਾਰੀ ਸਥਿਤੀ ਦਾ ਪਤਾ ਕਰਕੇ ਆਈ। ਸ਼ੰਕਰ ਤਪਾ ਸਾਈਡ ਦੇ ਛੇ ਸੱਤ ਪਿੰਡਾਂ 'ਚ ਜਾ ਕੇ ਆਇਆ। ਸਾਰੇ ਜਣੇ ਰਾਤ ਨੂੰ ਸ਼ਹਿਰੋਂ ਬਾਹਰ ਸ਼ੰਕਰ ਦੇ ਕਮਰੇ 'ਚ ਇਕੱਠੇ ਹੋਏ। ਵੀਰਾਂ ਨੇ ਕਈ ਦਿਨਾਂ ਬਾਅਦ ਸੰਦੀਪ ਨੂੰ ਵੇਖਿਆ। ਉਸਦੇ ਮਨ 'ਚ ਥੋੜ੍ਹਾ ਹੌਲ ਜਿਹਾ ਪਿਆ। ਨੀਲੀ ਜੀਨ, ਨੀਲੀ ਟੀ-ਸ਼ਰਟ ਪਾਈ ਉਹ ਸਜਿਆ ਬੈਠਾ ਸੀ। ਸਾਰਿਆਂ ਦੀ ਰਾਏ ਸੀ ਕਿ ਮੀਟਿੰਗ ਤੋਂ ਪਹਿਲਾਂ ਰਾਤ ਦੀ ਰੋਟੀ ਦਾ ਕੰਮ ਖਤਮ ਕਰ ਲਿਆ ਜਾਵੇ। ਬਲਬੀਰੋ, ਵੀਰਾਂ ਤੇ ਸੰਦੀਪ ਤਿੰਨੇ ਕਮਰੇ ਨਾਲ ਬਣੀ ਨਿੱਕੀ ਜਿਹੀ ਰਸੋਈ 'ਚ ਰੋਟੀ ਦੀ ਤਿਆਰੀ ਕਰਨ ਲੱਗੇ। ਤਿੰਨਾਂ ਦੇ ਇਕੱਠੇ ਖੜਨ ਦੀ ਜਗ੍ਹਾ ਨਾ ਹੋਣ ਕਾਰਨ ਬਲਬੀਰੋ ਸਬਜ਼ੀ ਤੇ ਪਿਆਜ਼ ਕੱਟਣ ਲਈ ਵਾਪਸ ਕਮਰੇ 'ਚ ਆ ਗਈ। ਵੀਰਾਂ ਆਟਾ ਗੁੰਨ ਰਹੀ ਸੀ। ਸੰਦੀਪ ਨੇ ਆਲਾ ਦੁਆਲਾ ਵੇਖਿਆ ਤੇ ਵੀਰਾਂ ਨੂੰ ਜੱਫੀ 'ਚ ਭਰ ਲਿਆ। ਆਟੇ ਨਾਲ ਹੱਥ ਲਿਬੜੇ ਹੋਣ ਕਾਰਨ ਉਹ ਪੂਰੀ ਤਰ੍ਹਾਂ ਸੰਭਲ ਹੀ ਨਾ ਸਕੀ। ਇਸ ਤੋਂ ਪਹਿਲਾਂ ਕਿ ਉਹ ਸੰਭਲਦੀ, ਸੰਦੀਪ ਉਸ ਦੇ ਹੋਠਾਂ ਤੋਂ ਇੱਕ ਚੁੰਮਣ ਲੈ ਕੇ ਰਸੋਈ 'ਚੋਂ ਬਾਹਰ ਹੋ ਗਿਆ। ਕਮਰੇ 'ਚ ਜਾ ਕੇ ਇਸ ਤਰ੍ਹਾਂ ਗੱਲਾਂ ਕਰਨ ਲੱਗ ਪਿਆ ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਵੀਰਾਂ ਨੇ ਉਸ ਦੀ ਭਾਫਾ ਛੱਡਦੀ ਗਰਮ ਦੇਹ ਨੂੰ ਮਹਿਸੂਸ ਕੀਤਾ ਸੀ। ਇੱਕ ਅਣਚੱਖਿਆ ਸਵਾਦ ਉਸ ਦੇ ਹੋਠਾਂ ਤੇ ਫੈਲ ਗਿਆ। ਉਹ ਪੈਰਾਂ ਤੱਕ ਕੰਬ ਗਈ। ਇੱਕ ਝਰਨਾਹਟ ਉਸ ਦੇ ਖੂਨ ਅੰਦਰ ਫੈਲ ਗਈ। ਸਹਿਮ ਨਾਲ ਉਸ ਦਾ ਮੂੰਹ ਬਸਾਰ ਰੰਗਾ ਹੋ ਗਿਆ। ਕਿੰਨਾ ਹੀ ਚਿਰ ਉਸ ਦਾ ਦਿਲ ਧੱਕ ਧੱਕ ਕਰਦਾ ਰਿਹਾ। ਆਟਾ ਗੁੰਨ ਕੇ ਉਸਨੇ ਹੱਥ ਧੋਤੇ ਤੇ ਬਾਥਰੂਮ 'ਚ ਚਲੀ ਗਈ। ਕੁੰਡੀ ਬੰਦ ਕਰਕੇ ਕਿੰਨਾ ਹੀ ਚਿਰ ਟੁੱਟੇ ਸ਼ੀਸ਼ੇ 'ਚੋਂ ਆਪਣਾ ਮੂੰਹ ਵੇਖਦੀ ਰਹੀ। ਤਿੜਕੇ ਸ਼ੀਸ਼ੇ 'ਚ ਉਸਨੂੰ ਕਿੰਨੀਆਂ ਹੀ ਵੀਰਾਂ ਨਜ਼ਰ ਆਈਆਂ। ਕਿਹੜੀ ਵੀਰਾਂ ਅਸਲੀ ਸੀ ਉਹ ਸਿਆਣ ਨਾ ਸਕੀ। ਉਸਨੇ ਅੱਖਾਂ ਤੇ ਪਾਣੀ ਦੇ ਛਿੱਟੇ ਮਾਰੇ। ਬੜੀ ਦੇਰੀ ਲੱਗੀ ਉਸਨੂੰ ਆਪਣੇ ਆਪ ਨਾਲ ਇਕਸੁਰ ਹੁੰਦਿਆਂ। ਅੱਧੀ ਰਾਤ ਤੱਕ ਉਹ ਮੀਟਿੰਗ 'ਚ ਬੈਠੇ ਰਹੇ ਤੇ ਵੱਖ-ਵੱਖ ਮਸਲਿਆਂ ਨੂੰ ਵਿਚਾਰਦੇ ਰਹੇ। ਮੀਟਿੰਗ 'ਚ ਬੈਠੇ-ਬੈਠੇ ਜਦੋਂ ਸੰਦੀਪ ਤੇ ਵੀਰਾਂ ਦੀਆਂ ਅੱਖਾਂ ਮਿਲਦੀਆਂ, ਸੰਦੀਪ ਧਰਤੀ ਵੱਲ ਵੇਖਣ ਲੱਗ ਜਾਂਦਾ। ਕਾਂਡ ਬਾਈਵਾਂ।
ਦੇਰ ਤੱਕ ਜਾਗਦੇ ਰਹਿਣ ਦੇ ਬਾਵਜੂਦ ਹਮੇਸ਼ਾ ਵਾਂਗ ਵੀਰਾਂ ਦੀ ਜਾਗ ਸਵਖਤੇ ਹੀ ਖੁੱਲ੍ਹ ਗਈ। ਗੁਰਦੁਆਰੇ 'ਚੋਂ ਭਾਈ ਜੀ ਦੀ ਬਹੁਤ ਹੀ ਸਾਫ਼ ਤੇ ਸਪਸ਼ਟ ਆਵਾਜ਼ ਸੁਣਾਈ ਦੇ ਰਹੀ ਸੀ। ਰਾਜ ਮਾਲ ਰੂਪ ਜਾਤ ਜੋਬਨ ਪੰਜੇ ਠੱਗ, ਇੰਨੀ ਠੱਗੀ ਜੱਗ ਠੱਗਿਆ ਕਿੰਨੇ ਨਾ ਰੱਖੀ ਲੱਜ। ਸੱਤਾ, ਧਨ ਦੌਲਤ, ਰੂਪ, ਜਾਤੀ ਗੌਰਵ, ਜਵਾਨੀ, ਇਹ ਪੰਜੇ ਠੱਗ ਹਨ ਭਾਈ। ਜੋ ਇਹਨਾਂ ਦੀ ਗ੍ਰਸਤ ਵਿੱਚ ਆਇਆ ਉਸ ਦੀ ਆਬਰੂ ਇੱਜ਼ਤ ਰੱਖਣ ਵਾਲਾ ਕੋਈ ਨਹੀਂ ਭਾਈ, ਬਾਬੇ ਨੇ ਕਾਫੀ ਲਮਕਾ ਕੇ ਕਿਹਾ। ਸਵੇਰੇ ਸਵੇਰੇ ਵੀਰਾਂ ਦੀ ਵੇਦਨਾ ਲਰਜ਼ ਉੱਠੀ। ਉਸ ਅੰਦਰ ਵਾਰ-ਵਾਰ ਇਹ ਸ਼ਬਦ ਗੂੰਜਣ ਲੱਗਿਆ। ਬਾਬੇ ਨਾਨਕ ਨੂੰ ਇਹ ਅਨੁਭਵ ਖੌਰੇ ਕਿਹੜੇ ਰਾਹਾਂ ਤੇ ਤੁਰਦਿਆਂ ਹੋਇਆ ਹੋਵੇਗਾ। ਸੱਤਾ, ਧਨ ਦੌਲਤ, ਹੁਸਨ, ਜਾਤੀ ਅਭਿਮਾਨ, ਜਵਾਨੀ, ਵਾਹ! ਕਿੰਨੇ ਖਿਲਾਰੇ ਚੋਂ ਇਹ ਪੰਜ ਚੀਜ਼ਾਂ ਚੁਣੀਆਂ ਹਨ ਬਾਬੇ ਨੇ। ਇਹ ਬਿਲਕੁਲ ਉਵੇਂ ਚੁਣੀਆਂ ਹਨ ਜਿਵੇਂ ਕੋਈ ਵਿਸ਼ਾਲ ਸਮੁੰਦਰ ਹੇਠ ਪਈਆਂ ਲੱਖ ਕਰੋੜ ਸਿੱਪੀਆਂ ਚੋਂ ਕੋਈ ਪੰਜ ਚਮਕਦੇ ਲਾਲ ਹੀਰੇ ਕੱਢ ਕੇ ਲੈ ਆਵੇ। ਸੰਦੀਪ ਨੂੰ ਆਪਣਾ ਜੀਵਨ ਸਾਥੀ ਚੁਣ ਤਾਂ ਲਿਆ, ਪਰ ਪਤਾ ਨਹੀਂ ਕਿਉਂ ਮੈਨੂੰ ਕਦੇ-ਕਦੇ ਇਸ ਦੇ ਵਿਵਹਾਰ ਚੋਂ ਇਹ ਪੰਜੇ ਚੀਜ਼ਾਂ ਦਿਸਦੀਆਂ ਹਨ। ਧਨ ਦੌਲਤ ਤਾਂ ਹੈ ਹੀ ਉਸ ਦੇ ਪਰਿਵਾਰ ਕੋਲ, ਰੂਪ ਹੈ ਉਸ ਕੋਲ, ਉਸ ਅੰਦਰ ਜੱਟ ਹੋਣ ਦਾ ਮਾਣ ਵੀ ਹੈ, ਜਵਾਨੀ ਦਾ ਵੇਗ ਵੀ ਹੈ। ਸੱਤਾ ਸੱਤਾ ਜ਼ਰੂਰੀ ਤਾਂ ਨਹੀਂ ਕਿ ਤਾਜਾਂ ਤਖਤਾਂ ਦੀ ਹੀ ਹੋਵੇ, ਮਰਦ ਦੀ ਇੱਕ ਆਪਣੀ ਸੱਤਾ ਵੀ ਹੁੰਦੀ ਹੈ, ਮਰਦਾਂਵੀਂ ਸੱਤਾ। ਇਹ ਸੱਤਾ ਹਰ ਥਾਂ ਪ੍ਰਗਟ ਹੁੰਦੀ ਹੈ, ਆਪਣੇ ਆਪ ਨੂੰ ਪ੍ਰਗਟ ਕਰਨ ਵੇਲੇ, ਫੈਸਲੇ ਲੈਣ 'ਚ, ਸਦੀਆਂ ਪੁਰਾਣੇ ਸੰਸਕਾਰ ਬਣਾਈ ਰੱਖਣ 'ਚ, ਕਿਸੇ ਬਰਾਬਰ ਦੀ ਆਵਾਜ਼ ਨੂੰ ਆਪਣੀ ਆਵਾਜ਼ ਤੋਂ ਨੀਵਾਂ ਰੱਖਣ 'ਚ। ਕਿੰਨੇ ਵਿਸਥਾਰ ਨੇ ਇਸ ਦੇ, ਕਿੰਨੀਆਂ ਡਾਇਮੈਂਸ਼ਨਸ ਨੇ ਇਸ ਸੱਤਾ ਦੀਆਂ। ਕੱਲ੍ਹ ਰਾਤ ਰਸੋਈ 'ਚ ਸ਼ਾਇਦ ਉਸਨੇ ਇਸੇ ਸੱਤਾ ਨੂੰ ਹੀ ਵਰਤਿਆ ਹੈ। ਮੈਨੂੰ ਕੋਈ ਇਸ਼ਾਰਾ ਵੀ ਨਹੀਂ, ਮੈਨੂੰ ਪੁੱਛਿਆ ਵੀ ਨਹੀਂ, ਚੁੱਪਚਾਪ ਮੇਰਾ ਚੁੰਮਣ ਲੈ ਕੇ ਚਲਾ ਗਿਆ ਤੇ ਮੇਰੀ ਦੇਹ ਤੇ ਆਪਣੇ ਨਿਸ਼ਾਨ ਛੱਡ ਗਿਆ। ਮੈਂ ਵਿਰੋਧ ਵੀ ਨਾ ਕਰ ਸਕੀ, ਕਹਿ ਵੀ ਨਾ ਸਕੀ ਕੁਝ। ਤਿੜਕੇ ਸ਼ੀਸ਼ੇ ਦੇ ਸਾਹਮਣੇ ਖੜ੍ਹ ਕੇ ਮੈਂ ਆਪਣਾ ਮਨ ਸਮਝਾ ਲਿਆ, ਮੈਂ ਵੀਰਾਂ, ਜਿਸ ਨੂੰ ਸਾਰਾ ਜ਼ਮਾਨਾ ਇੱਕ ਵਿਦਰੋਹੀ ਕੁੜੀ ਕਰਕੇ ਜਾਣਦਾ ਹੈ, ਦੀ ਇਹ ਸਥਿਤੀ ਹੈ। ਬਾਕੀ ਸਮਾਜ 'ਚ ਰਹਿੰਦੀ ਔਰਤ ਕਿੱਥੇ ਖੜ੍ਹੀ ਹੈ? ਔਰਤ ਦਾ ਵਰਤਮਾਨ, ਔਰਤ ਦੇ ਅਧਿਕਾਰ, ਕਿੱਡੇ ਫਾਲਤੂ ਸ਼ਬਦ ਹਨ ਇਹ, ਬਕਵਾਸ ਵਰਗੇ। ਮੇਰੇ ਅਧਿਕਾਰ, ਜੇ ਉਹਨਾਂ ਬਾਰੇ ਗੱਲ ਮੇਰੀ ਦੇਹ ਤੋਂ ਪਾਰ ਜਾ ਕੇ ਹੁੰਦੀ, ਮੈਂ ਤਾਂ ਵੀ ਮੰਨ ਲੈਂਦੀ। ਹਾਲੇ ਤਾਂ ਮੇਰੀ ਦੇਹ ਵੀ ਮੇਰੀ ਨਹੀਂ। ਧਰਤੀ ਦੇ ਧਨ ਦੌਲਤ, ਜ਼ਮੀਨ ਆਦਿ ਤਾਂ ਬਹੁਤ ਦੂਰ ਦੀ ਕੌਡੀ ਹਨ ਹਾਲੇ। ਮੇਰੀ ਦੇਹ ਦੀ ਮਾਲਕੀ ਵੀ ਹਾਲੇ ਕਿਸੇ ਦੇ ਨਾਂ ਬੋਲਦੀ ਹੈ, ਇੰਤਕਾਲ ਵੀ ਕਿਸੇ ਹੋਰ ਦੇ ਨਾਂ ਹੈ ਤੇ ਕਬਜ਼ਾ ਵੀ ਕਿਸੇ ਹੋਰ ਕੋਲ ਹੈ। ਮੇਰੇ ਕੋਲ ਸਿਰਫ ਸ਼ਬਦਾਂ ਦੀ ਗੇਂਦ ਹੈ ਜਿਸ ਨਾਲ ਖੇਡਣਾ ਜਾਰੀ ਹੈ। ਔਰਤ ਦਾ ਵਰਤਮਾਨ, ਔਰਤ ਦੇ ਅਧਿਕਾਰ। ਮੂੰਹ 'ਚ ਫੈਲੀ ਕੁੜੱਤਣ ਨਾਲ ਉਸ ਨੂੰ ਯਾਦ ਆਇਆ ਕਿ ਉਹ ਕੀ ਬੋਲੀ ਜਾ ਰਹੀ ਹੈ, ਕੀ ਸੋਚੀ ਜਾ ਰਹੀ ਹੈ। ਉਸ ਨੂੰ ਰਾਤ ਦੀ ਮੀਟਿੰਗ 'ਚ ਹੋਈ ਗੱਲਬਾਤ ਯਾਦ ਆਉਣ ਲੱਗੀ। ਰਾਤ ਇਹ ਫੈਸਲਾ ਵੀ ਸੀ ਕਿ ਅੱਜ ਸੰਦੀਪ ਉਸ ਨਾਲ ਉਹਨਾਂ ਪਿੰਡਾਂ 'ਚ ਜਾਏਗਾ ਜਿਨ੍ਹਾਂ ਪਿੰਡਾਂ ਦੇ ਲੋਕਾਂ ਦੇ ਨਾਂ ਢਿੱਲਵਾਂ ਵਾਲੇ ਪਰਚੇ 'ਚ ਦਰਜ ਹਨ, ਤਾਂ ਕਿ ਵਕੀਲ ਨੂੰ ਉਹਨਾਂ ਦੇ ਆਧਾਰ ਕਾਰਡ ਤੇ ਹੋਰ ਪੇਪਰ ਵਗੈਰਾ ਦਿੱਤੇ ਜਾ ਸਕਣ। ਨੌ ਕੁ ਵਜੇ ਉਹ ਤੇ ਸੰਦੀਪ ਦੋਵੇਂ ਮੋਟਰਸਾਈਕਲ ਤੇ ਪਿੰਡਾਂ ਵੱਲ ਨੂੰ ਨਿਕਲ ਗਏ। ਅੱਜ ਉਹ ਧੌਲਾ, ਪੱਖੋਂ, ਅਕਲੀਆ, ਜੋਗਾ, ਬਦਰਾ ਤੇ ਭੈਣੀ ਆਦਿ ਪਿੰਡਾਂ 'ਚ ਜਾਣਾ ਸੀ।
ਸੰਦੀਪ ਦੀ ਰਾਏ ਸੀ ਕਿ ਸਭ ਤੋਂ ਪਹਿਲਾਂ ਆਖਰੀ ਪਿੰਡ ਪਹੁੰਚਿਆ ਜਾਵੇ, ਬਾਕੀ ਦੇ ਪਿੰਡ ਵਾਪਸੀ ਤੇ ਨਿਬੇੜਦੇ ਆਉਣਗੇ। ਪੱਖੋਂ ਨਿਕਲ ਕੇ ਸੰਦੀਪ ਨੂੰ ਚਾਹ ਦੀ ਤਲਬ ਹੋਈ। ਤਲਬ ਤਾਂ ਵੀਰਾਂ ਨੂੰ ਵੀ ਹੋ ਰਹੀ ਸੀ, ਪਰ ਉਹ ਚੁੱਪਚਾਪ ਮੋਟਰਸਾਈਕਲ ਪਿੱਛੇ ਖਿਆਲਾਂ 'ਚ ਖੋਈ ਬੈਠੀ ਸੀ। ਸੰਦੀਪ ਨੇ ਢਾਬਾ ਵੇਖ ਕੇ ਮੋਟਰਸਾਈਕਲ ਰੋਕ ਲਿਆ। ਮੋਟਰਸਾਈਕਲ ਰੋਕ ਕੇ ਸੰਦੀਪ ਬਾਥਰੂਮ ਚਲਾ ਗਿਆ ਤੇ ਵੀਰਾਂ ਸ਼ੈੱਡ ਹੇਠ ਪਈਆਂ ਕੁਰਸੀਆਂ ਤੇ ਬੈਠ ਗਈ। ਹੱਥ ਧੋਣ ਤੋਂ ਬਾਅਦ ਸੰਦੀਪ ਕਿੰਨਾ ਹੀ ਚਿਰ ਵਾਸ਼ ਬੇਸਿਨ ਦੇ ਲੱਗੇ ਸ਼ੀਸ਼ੇ 'ਚ ਆਪਣਾ ਚਿਹਰਾ ਨਿਹਾਰਦਾ ਰਿਹਾ ਤੇ ਬਾਜ ਨਾਲ ਆਪਣੀ ਪੱਗ ਦੇ ਲੜ ਠੀਕ ਕਰਦਾ ਰਿਹਾ। ਉਸ ਨੇ ਹਰੀ ਟੀ-ਸ਼ਰਟ ਨਾਲ ਹਰੀ ਪੱਗ ਬੰਨ੍ਹੀ ਹੋਈ ਸੀ, ਜੋ ਉਸਦੇ ਗੋਰੇ ਰੰਗ ਨਾਲ ਬਹੁਤ ਮੈਚ ਕਰ ਰਹੀ ਸੀ। ਕਾਊਂਟਰ ਤੇ ਚਾਹ ਦਾ ਆਰਡਰ ਦੇ ਕੇ ਉਹ ਵੀਰਾਂ ਦੇ ਸਾਹਮਣੇ ਵਾਲੀ ਕੁਰਸੀ ਤੇ ਆ ਕੇ ਬੈਠ ਗਿਆ। ਵੀਰਾਂ ਚੁੱਪਚਾਪ ਉਸਦੇ ਮੂੰਹ ਨੂੰ ਨਿਹਾਰਦੀ ਰਹੀ। ਇਸ ਵੇਲੇ ਉਹ ਕਈ ਅੰਤਰ ਵਿਰੋਧਾਂ ਚੋਂ ਗੁਜ਼ਰ ਰਹੀ ਸੀ। ਵੇਟਰ ਚਾਹ ਰੱਖ ਗਿਆ। ਵੀਰਾਂ ਦਾ ਧਿਆਨ ਫੇਰ ਰਾਤ ਦੀ ਮੀਟਿੰਗ ਵੱਲ ਚਲਾ ਗਿਆ। ਕੁਝ ਗੱਲਾਂ ਜੋ ਉਸਦੇ ਮਨ ਵਿੱਚ ਖਟਕ ਰਹੀਆਂ ਸਨ, ਹੁਣ ਮੌਕਾ ਸੀ ਕਿ ਉਹ ਸੰਦੀਪ ਨਾਲ ਸਪਸ਼ਟ ਕਰ ਲਵੇ। ਸੰਦੀਪ, ਮੈਂ ਇੱਕ ਗੱਲ ਪੁੱਛਾਂ? ਵੀਰਾਂ ਨੇ ਸਿੱਧਾ ਸੰਦੀਪ ਦੀਆਂ ਅੱਖਾਂ 'ਚ ਝਾਕਦਿਆਂ ਪੁੱਛਿਆ। ਹਾਂ, ਪੁੱਛ। ਰਾਤ ਨੌ ਮੈਂਬਰਾਂ 'ਚੋਂ ਤੂੰ ਇਕੱਲਾ ਹੀ ਕਿਉਂ ਇਸ ਗੱਲ ਲਈ ਅੜਦਾ ਰਿਹਾ ਕਿ ਮੌਕਮ ਤੇ ਦੀਪਕ ਦੀ ਜ਼ਮਾਨਤ ਕਰਾ ਲੈਣੀ ਚਾਹੀਦੀ ਹੈ, ਤੇ ਦੂਸਰਾ ਤੂੰ ਇਸ ਅੰਦੋਲਨ ਦੇ ਹੋਰ ਵਿਸਤਾਰ ਦੇ ਹੱਕ ਵਿੱਚ ਵੀ ਨਹੀਂ? ਕੀ ਮੈਂ ਵੱਖਰੀ ਰਾਏ ਨਹੀਂ ਰੱਖ ਸਕਦਾ? ਮੈਂ ਕੋਈ ਲਹਿਰ ਵਿਰੋਧੀ ਕੰਮ ਕੀਤਾ ਹੈ? ਸੰਦੀਪ ਨੇ ਜਰਾ ਤਲਖੀ ਨਾਲ ਕਿਹਾ। ਨਹੀਂ, ਮੈਂ ਇਹ ਨਹੀਂ ਕਹਿੰਦੀ ਕਿ ਤੂੰ ਵੱਖਰੀ ਰਾਏ ਨਹੀਂ ਰੱਖ ਸਕਦਾ। ਕੋਈ ਵੀ ਵੱਖਰੀ ਰਾਏ ਰੱਖ ਸਕਦਾ ਹੈ। ਨਾ ਮੈਂ ਤੈਨੂੰ ਲਹਿਰ ਵਿਰੋਧੀ ਕਿਹਾ ਹੈ, ਪਰ ਮੈਂ ਤੈਨੂੰ ਪੁੱਛ ਤਾਂ ਸਕਦੀ ਹਾਂ ਕਿ ਇਸ ਪਿੱਛੇ ਤਰਕ ਕੀ ਹੈ। ਵੀਰਾ, ਮੈਂ ਤੈਨੂੰ ਸਹੀ ਦੱਸਾਂ, ਮੈਨੂੰ ਮੌਕਮ ਤੇ ਦੀਪਕ ਦਾ ਬਿਨਾਂ ਵਜ੍ਹਾ ਜੇਲ੍ਹ 'ਚ ਬੈਠੇ ਰਹਿਣਾ ਜੱਚਦਾ ਨਹੀਂ। ਕੋਈ ਤੁਕ ਨਹੀਂ ਉਹਨਾਂ ਦੀ ਜੇਲ੍ਹ 'ਚ ਬੈਠੇ ਰਹਿਣ ਦੀ। ਸਰਕਾਰ ਨੂੰ ਕੀ ਫਰਕ ਪੈਂਦਾ ਇਹਦੇ ਨਾਲ? ਸੋ ਸਾਨੂੰ ਉਹਨਾਂ ਦੀ ਹਰ ਹਾਲਤ 'ਚ ਜ਼ਮਾਨਤ ਕਰਵਾ ਲੈਣੀ ਚਾਹੀਦੀ ਹੈ। ਜਿੱਥੋਂ ਤੱਕ ਇਸ ਅੰਦੋਲਨ ਦੇ ਹੋਰ ਜ਼ਿਲ੍ਹਿਆਂ 'ਚ ਵਿਸਤਾਰ ਦਾ ਸਵਾਲ ਹੈ, ਜਿੰਨੀ ਦੇਰ ਢਿਲਵਾਂ ਤੇ ਭੈਣੀ ਕਲਾਂ ਵਾਲੇ ਵੱਡੇ ਝੰਜਟ ਨਿਬੜ ਨਹੀਂ ਜਾਂਦੇ, ਓਨੀ ਦੇਰ ਇਸ ਨੂੰ ਬਰਨਾਲੇ ਇਲਾਕੇ 'ਚੋਂ ਕੱਢਣਾ ਬੜਾ ਮੁਸ਼ਕਿਲ ਹੈ। ਵੀਰਾਂ ਨੂੰ ਉਸ ਦਾ ਸ਼ਬਦ ਝੰਜਟ ਬੜਾ ਅਜੀਬ ਲੱਗਿਆ। ਅਜੀਬ ਤਾਂ ਉਸ ਨੂੰ ਉਹ ਵੀ ਲੱਗਿਆ ਸੀ ਜਦੋਂ ਉਸਨੇ ਬਿਨਾਂ ਵਜ੍ਹਾ ਜੇਲ੍ਹ 'ਚ ਬੈਠੇ ਰਹਿਣਾ ਕਿਹਾ ਸੀ। ਬੜੀ ਹੈਰਾਨੀ ਹੋਈ ਸੰਦੀਪ, ਤੂੰ ਕਿਹਾ ਕਿ ਬਿਨਾਂ ਵਜ੍ਹਾ ਜੇਲ੍ਹ 'ਚ ਬੈਠ ਕੇ? ਕੀ ਮੌਕਮ ਹੋਰੀ ਜੇਲ੍ਹ 'ਚ ਬਿਨਾਂ ਵਜ੍ਹਾ ਬੈਠੇ ਨੇ? ਕਿ ਬਾਕੀ ਜ਼ਿਲ੍ਹਿਆਂ 'ਚ ਇਸ ਅੰਦੋਲਨ ਨੂੰ ਫੈਲਾਏ ਬਿਨਾਂ ਇਸ ਐਨੇ ਕੁ ਟੁਕੜੇ ਨੂੰ ਬਚਾਇਆ ਜਾ ਸਕਦਾ ਹੈ? ਕੀ ਸਟੇਟ ਜਲਦੀ ਹੀ ਇਹ ਸਭ ਕੁਝ ਨੂੰ ਕੁਚਲ ਨਹੀਂ ਦੇਵੇਗੀ? ਵੀਰਾਂ ਨੇ ਹੈਰਾਨੀ ਨਾਲ ਉਸ ਵੱਲ ਵੇਖਿਆ। ਨਹੀਂ ਮੈਡਮ ਜੀ, ਮੈਂ ਤੁਹਾਡੇ ਨਾਲ ਸਹਿਮਤ ਨਹੀਂ। ਤੁਸੀਂ ਸਾਰੇ ਬਹੁਤ ਜਲਦੀ ਬੜੇ ਭਾਵੁਕ ਹੋ ਜਾਂਦੇ ਹੋ। ਤੁਸੀਂ ਬਿਨਾਂ ਵਜ੍ਹਾ ਹੀ ਸ਼ਹਾਦਤ ਨੂੰ ਗਲੋਰੀਫਾਈ ਕਰਨ ਲੱਗ ਜਾਂਦੇ ਹੋ। ਤੁਹਾਡਾ ਮੰਨਣਾ ਹੈ ਕਿ ਲੋਕ ਇਹਨਾਂ ਦੀ ਜੇਲ੍ਹ ਨੂੰ ਕੁਰਬਾਨੀ ਸਮਝ ਕੇ ਖੜੇ ਹੋ ਜਾਣਗੇ, ਲੋਕਾਂ ਦਾ ਹੜ੍ਹ ਆ ਜਾਵੇਗਾ ਤੁਹਾਡੀ ਹਮਦਰਦੀ 'ਚ। ਇਹ ਭੁਲੇਖਾ ਹੈ ਤੁਹਾਡਾ। ਲੋਕ ਬਹੁਤ ਕੁੱਤੇ ਦੀ ਪੂਛ ਨੇ।
ਉਸ ਨੇ ਆਪਣੀ ਗੱਲ ਖਤਮ ਕਰ ਦਿੱਤੀ ਤੇ ਲਾਪਰਵਾਹੀ 'ਚ ਇੱਕ ਹਿੰਦੀ ਗਾਣਾ ਗੁੰਗੁਣਾਉਣ ਲੱਗ ਪਿਆ। ਵੀਰਾਂ ਲਗਾਤਾਰ ਉਸਦੇ ਮੂੰਹ ਵੱਲ ਵੇਖਦੀ ਰਹੀ। ਉਹ ਉਸਦੇ ਹਰ ਸ਼ਬਦ ਤੇ ਸ਼ਬਦ ਦੇ ਅੰਦਰਲੇ ਅਰਥਾਂ ਨੂੰ ਵੇਖਣਾ ਚਾਹੁੰਦੀ ਸੀ। ਉਸ ਨੂੰ ਉਸਦੇ ਜਵਾਬ 'ਚੋਂ ਕੁਝ ਨਾ ਮਿਲਿਆ। ਪੈਸੇ ਦੇਣ ਵੇਲੇ ਸੰਦੀਪ ਨੇ ਜਦੋਂ ਪਰਸ ਖੋਲ੍ਹਿਆ, ਉਸ 'ਚੋਂ ਪੰਜ ਪੰਜ ਸੌ ਦੇ ਦੋ ਨੋਟ ਹੇਠਾਂ ਡਿੱਗ ਪਏ। ਬੜੇ ਨੋਟ ਵਾਧੂ ਹੋਏ ਪਏ ਨੇ ਜਨਾਬ। ਵੀਰਾਂ ਨੇ ਦੋਵੇਂ ਨੋਟ ਚੁੱਕ ਕੇ ਆਪਣੀ ਰੁਮਾਲ 'ਚ ਲਪੇਟ ਲਏ। ਜੱਟ ਹੁੰਨੇ ਅਸੀਂ ਜੀ। ਸੰਦੀਪ ਲਾਚੜ ਕੇ ਵੀਰਾਂ ਦੇ ਨੇੜੇ ਨੂੰ ਹੋ ਗਿਆ। ਵੀਰਾਂ ਨੇ ਨੋਟ ਕੀਤਾ ਕਿ ਸੰਦੀਪ ਨੇ ਹੁੰਨੇ ਆ ਨਹੀਂ ਕਿਹਾ, ਹੁੰਨੇ ਐ ਕਿਹਾ ਸੀ। ਉਸ ਨੂੰ ਪਤਾ ਸੀ ਕਿ ਵਿਹੜੇ ਵਾਲੇ ਹੁੰਨੇ ਐ ਕਿਹੜੇ ਹੁੰਦੇ ਨੇ, ਜੱਟ ਤਾਂ ਹੁੰਨੇ ਆ ਹੀ ਕਹਿੰਦੇ ਸੀ। ਉਸ ਨੇ ਇਹ ਪਹਿਲੀ ਵਾਰ ਧਿਆਨ 'ਚ ਆਇਆ ਕਿ ਜਾਤੀ ਤੇ ਜਮਾਤੀ ਵਖਰੇਵਿਆਂ ਨਾਲ ਲਗਾ ਤੇ ਮਾਤਰਾ ਵੀ ਬਦਲ ਜਾਂਦੀਆਂ ਹਨ। ਇਹ ਭਾਸ਼ਾ ਦਾ ਅਰਥ ਵਿਗਿਆਨ ਹੈ। ਦਲਿਤ ਤਾਂ ਇੰਜ ਹੀ ਬੋਲਦੇ ਨੇ, ਹੁੰਨੇ ਐ, ਪਰ ਸੰਦੀਪ ਦਾ ਕਬੀਲਾ ਤਾਂ ਇੰਜ ਨਹੀਂ ਬੋਲਦਾ। ਇੱਕ ਪਿੰਡ ਅੰਦਰ ਦੋ ਭਾਸ਼ਾਵਾਂ ਦੋ ਆਰਥਿਕ ਬਣਤਰਾਂ ਚੋਂ ਇੱਕ ਚੋਂ ਨਿਕਲ ਇੱਕ ਪਿੰਡ ਅੰਦਰ ਦੋ ਭਾਸ਼ਾਵਾਂ ਦੋ ਆਰਥਿਕ ਬਣਤਰਾਂ ਚੋਂ ਹੀ ਨਿਕਲ ਸਕਦੀਆਂ ਨੇ। ਵੀਰਾਂ ਨੂੰ ਇਹ ਗੱਲ ਪਹਿਲੀ ਵਾਰ ਸਮਝ ਲੱਗੀ ਸੀ। ਮੇਰੇ ਲਾਇਕ ਕੋਈ ਹੋਰ ਸੇਵਾ ਜਨਾਬ? ਸੰਦੀਪ ਨੇ ਫਿਰ ਲਾਚੜ ਕੇ ਕਿਹਾ। ਪਰ ਤੂੰ ਮੇਰੇ ਸਵਾਲਾਂ ਦਾ ਜਵਾਬ ਨਹੀਂ ਦਿੱਤਾ। ਵੀਰਾਂ ਆਪਣੀ ਗੱਲ ਤੇ ਅੜੀ ਬੈਠੀ ਸੀ। ਵੀਰਾਂ, ਤੇਰੇ ਸਵਾਲਾਂ ਦਾ ਜਵਾਬ ਤਾਂ ਰੱਬ ਵੀ ਨਹੀਂ ਦੇ ਸਕਦਾ। ਮੇਰੇ ਹਰ ਜਵਾਬ ਚੋਂ ਤੂੰ ਦਸ ਸਵਾਲ ਹੋਰ ਕੱਢ ਲੈਨੀ ਏਂ। ਤੇਰੇ ਸਿਰ 'ਚ ਟੋਕਰਾ ਸਵਾਲਾਂ ਦਾ ਪਿਆ ਹੈ, ਕਿੱਥੋਂ ਲਿਆਵਾਂ ਮੈਂ ਇੰਨੇ ਜਵਾਬ? ਤੂੰ ਫਟਾਫਟ ਮੇਰੇ ਨਾਲ ਵਿਆਹ ਕਰਵਾ, ਫਿਰ ਚੱਲਾਂਗੇ ਕਸੌਲੀ ਹਨੀਮੂਨ ਤੇ, ਤੇ ਮੈਂ ਉੱਥੇ ਦੇਊਂ ਤੇਰੇ ਸਵਾਲਾਂ ਦੇ ਜਵਾਬ। ਮਹਾਤਮਾ ਬੁੱਧ ਦੇ ਚੇਲਿਆਂ ਵਾਂਗ ਤੂੰ ਸਵਾਲ ਪੁੱਛੀ ਜਾਈਂ, ਮੈਂ ਜਵਾਬ ਦੇਈ ਜਾਊਂ। ਜਿਵੇਂ ਸ਼ੋਲੇ ਫਿਲਮ 'ਚ ਨੀ ਗੱਬਰ ਸਿੰਘ ਕਹਿੰਦਾ ਕਿ ਜਿਤਨੀ ਦੇਰ ਤੇਰੇ ਪਾਂਵ ਚਲੇਂਗੇ ਉਤਨੀ ਦੇਰ ਤੇਰੇ ਯਾਰ ਕੀ ਸਾਂਸੇ ਚਲੇਂਗੀ। ਜਿੰਨੀ ਦੇਰ ਤੇਰੇ ਸਵਾਲ ਚੱਲਣਗੇ ਉਨੀ ਦੇਰ ਹੀ ਆਪਣਾ ਹਨੀਮੂਨ ਚੱਲੂ। ਜਿੱਦਣ ਤੇਰੇ ਸਵਾਲ ਖਤਮ ਹੋ ਗਏ ਉਦਣ ਹੀ ਆਪਣਾ ਹਨੀਮੂਨ ਹਨੀਮੂਨ ਖਤਮ। ਸੰਦੀਪ, ਤੂੰ ਗਲਤ ਸੋਚ ਰਿਹਾ ਹੈ। ਜਿੰਨੀ ਦੇਰ ਮੇਰੇ ਸਵਾਲ ਚੱਲਣਗੇ ਉਨੀ ਦੇਰ ਹੀ ਮੇਰੇ ਸਾਹ ਚੱਲਣਗੇ। ਠੀਕ ਹੈ ਜੀ, ਹੁਣ ਚੱਲੀਏ ਵੀ। ਪਹਿਲਾਂ ਬਦਰੇ ਚੱਲਦੇ ਹਾਂ। ਨੰਗ ਬਦਰਾ ਠੱਗਾਂ ਦੀ ਭੈਣੀ ਧੂਰਕੋਟ ਗੱਪੀਆਂ ਦਾ, ਉਹ ਧੂਰਕੋਟ ਗੱਪੀਆਂ ਦਾ। ਉਹ ਗੁਣਗੁਣਾਉਂਦਾ ਮੋਟਰਸਾਈਕਲ ਵੱਲ ਹੋ ਤੁਰਿਆ। ਪਹਿਲਾਂ ਬਦਰੇ, ਫਿਰ ਭੈਣੀ, ਜੋਗਾ, ਅਕਲੀਆ, ਪੱਖੋ, ਧੌਲਾ ਤੇ ਉਹ ਸ਼ਾਮ ਤੱਕ ਸੱਤ ਅੱਠ ਪਿੰਡਾਂ 'ਚ ਜਾ ਆਏ। ਕਿਤੇ ਵੀ ਕੋਈ ਨਿਰਾਸ਼ਾ ਦੀ ਚਿਣਗ ਦਿਖਾਈ ਨਹੀਂ ਦਿੱਤੀ। ਲੋਕਾਂ ਅੰਦਰ ਕਾਫੀ ਉਤਸ਼ਾਹ ਸੀ, ਇੱਕ ਨਵੀਂ ਉਮੰਗ ਦਿਸ ਰਹੀ ਸੀ। ਔਰਤਾਂ ਤੇ ਨੌਜਵਾਨ ਇਸ ਲੜਾਈ ਨੂੰ ਇੱਕ ਖਾਸ ਮੁਕਾਮ ਤੇ ਲਿਜਾਣ ਲਈ ਉਤਾਵਲੇ ਸਨ। ਇਹਨਾਂ ਪਿੰਡਾਂ 'ਚ ਜ਼ਮੀਨ ਅਧਿਕਾਰ ਅੰਦੋਲਨ ਨੇ ਜਿੰਨੀਆਂ ਵੀ ਇਕਾਈਆਂ ਬਣਾਈਆਂ, ਉਹਨਾਂ 'ਚ ਔਰਤਾਂ ਦੀ ਭੂਮਿਕਾ ਬਹੁਤ ਮਹੱਤਵਪੂਰਨ ਰਹੀ। ਵੀਰਾਂ ਨੂੰ ਕਾਫੀ ਤਸੱਲੀ ਮਹਿਸੂਸ ਹੋਈ। ਬਰਨਾਲੇ ਪਹੁੰਚਦੇ ਪਹੁੰਚਦੇ ਮੂੰਹ ਹਨੇਰਾ ਹੋ ਗਿਆ। ਵੀਰਾਂ ਨੂੰ ਆਪਣੇ ਪਿੰਡ ਰੰਗੀਆਂ ਗਈ ਨੂੰ ਪੰਦਰਾਂ ਦਿਨਾਂ ਤੋਂ ਵੱਧ ਹੋ ਗਏ ਸਨ। ਉਸ ਦਾ ਦਿਲ ਕਰਦਾ ਸੀ ਕਿ ਆਪਣੇ ਬਾਪੂ ਨੂੰ ਵੇਖੇ, ਮਾਂ ਨੂੰ ਮਿਲੇ, ਚਾਚੇ ਬੀਰੂ ਤੇ ਦਾਦੀ ਦਾ ਹਾਲ ਚਾਲ ਪੁੱਛੇ। ਪਿੰਡੋਂ ਕੁਝ ਕੱਪੜੇ ਲੱਤੇ ਵੀ ਚੁੱਕਣੇ ਸਨ। ਬੱਸ ਸਟੈਂਡ ਦੇ ਨੇੜੇ ਪਹੁੰਚ ਕੇ ਸੰਦੀਪ ਨੇ ਮੋਟਰਸਾਈਕਲ ਰੋਕ ਲਿਆ। ਲਓ ਜੀ, ਉਤਰੋ ਜਨਾਬ, ਮੈਨੂੰ ਦਿਓ ਛੁੱਟੀ। ਉਸਨੇ ਮੋਟਰਸਾਈਕਲ ਇੱਕ ਸਾਈਡ ਤੇ ਲਾ ਦਿੱਤਾ। ਆਏਂ ਕਿਵੇਂ ਮਿਲੂ ਛੁੱਟੀ? ਸਹੁਰਿਆਂ ਨੂੰ ਚੱਲ ਸਿੱਧਾ ਹੋ ਕੇ, ਨਾਲੇ ਹੁਣ ਐਸ ਵੇਲੇ ਨਹੀਂ ਕੋਈ ਬੱਸ ਜਾਂਦੀ ਰੰਗੀਆਂ ਨੂੰ। ਵੀਰਾਂ ਦੇ ਮੂੰਹੋਂ ਸਹੁਰੇ ਸ਼ਬਦ ਸੰਦੀਪ ਨੂੰ ਬੜਾ ਅਜੀਬ ਜਿਹਾ ਲੱਗਿਆ। ਫੇਰ ਉਹ ਬਸ ਇੰਨਾ ਹੀ ਕਹਿ ਸਕਿਆ, ਫੇਰ ਕੀ? ਰੰਗੀਆਂ ਨੂੰ ਮੋਟਰਸਾਈਕਲ ਮੋੜ, ਰੰਗੀਆਂ ਨੂੰ ਮੋੜੋ ਮਹਾਰਾਜ, ਵੇਖਦੇ ਕੀ ਹੋ? ਵੀਰਾਂ ਨੇ ਕਾਹਲੀ ਪੈਂਦਿਆਂ ਕਿਹਾ। ਸੰਦੀਪ ਨੇ ਚੁੱਪਚਾਪ ਮੋਟਰਸਾਈਕਲ ਰੰਗੀਆਂ ਰੋਡ ਤੇ ਪਾ ਲਿਆ। ਸੜਕ ਦੇ ਆਲੇ ਦੁਆਲੇ ਝੋਨਾ ਹੀ ਝੋਨਾ ਖੜਾ ਸੀ। ਕਿਤੇ ਕਿਤੇ ਕੋਈ ਟਾਵਾਂ ਟਾਵਾਂ ਗੰਨੇ ਦਾ ਖੇਤ ਆਉਂਦਾ, ਟਾਵਾਂ ਟਾਵਾਂ ਹੀ ਸਿੰਗਲ ਰੋਡ ਤੇ ਕੋਈ ਕੋਈ ਦਰਖਤ ਸੀ, ਕਿਤੇ ਕਿਤੇ ਕੋਈ ਝਾੜ ਮਲਾ ਦਿਸਦਾ। ਸੁੰਨੀ ਜਿਹੀ ਸੜਕ ਕਦੋਂ ਰੰਗੀਆਂ ਦੇ ਢਿੱਡ ਅੰਦਰ ਜਾ ਵੜੀ, ਪਤਾ ਹੀ ਨਾ ਲੱਗਿਆ। ਪਤਾ ਸਿਰਫ ਉਦੋਂ ਲੱਗਿਆ ਜਦੋਂ ਮੋਟਰਸਾਈਕਲ ਜਾ ਕੇ ਵੀਰਾਂ ਦੇ ਘਰ ਮੂਹਰੇ ਬੰਦ ਹੋ ਗਿਆ। ਵੀਰਾਂ ਨੇ ਲੱਕੜ ਦਾ ਗੇਟ ਪਰੇ ਧੱਕਿਆ। ਅੰਦਰੋਂ ਉਸਦਾ ਬਾਪੂ ਬਾਪੂ ਜੰਗੀਰ ਲੰਗ ਮਾਰਦਾ ਆਉਂਦਾ ਦਿਸਿਆ। ਉਹਦੇ ਪੈਰ ਤੇ ਪੱਟੀ ਬੰਨੀ ਹੋਈ ਸੀ। ਉਹ ਭੱਜ ਕੇ ਆਪਣੇ ਬਾਪੂ ਨੂੰ ਜੱਫੀ ਪਾ ਕੇ ਮਿਲੀ। ਬੜੇ ਦਿਨਾਂ ਬਾਅਦ ਕੁੜੀ ਨੂੰ ਵੇਖ ਕੇ ਜੰਗੀਰ ਦੀਆਂ ਅੱਖਾਂ ਨਮ ਹੋ ਗਈਆਂ। ਸੰਦੀਪ ਨੇ ਜੰਗੀਰ ਦੇ ਗੋਡੀ ਹੱਥ ਲਾਏ। ਉਸਨੇ ਪਿਆਰ ਨਾਲ ਸੰਦੀਪ ਦਾ ਮੋਢਾ ਪਲੋਸਿਆ। ਵੀਰਾਂ ਦੀ ਮਾਂ ਸੀਬੋ ਨੇ ਵੀਰਾਂ ਨੂੰ ਕੰਧੋਲੀ ਓਲੀਓ ਕੰਧੋਲੀ ਓਲਿਓ ਵੇਖ ਤਾਂ ਲਿਆ, ਪਰ ਉਸ ਮਗਰ ਤੁਰੇ ਆਉਂਦੇ ਮੁੰਡੇ ਨੂੰ ਵੇਖ ਕੇ ਉਸ ਦਾ ਮਨ ਕੁਸੈਲਾ ਹੋ ਗਿਆ ਤੇ ਉਹ ਉੱਠੀ ਨਾ। ਠੀਕ ਹੈ ਬੀਬੀ ਤੂੰ? ਵੀਰਾਂ ਉਸਦੇ ਕੋਲ ਹੀ ਜਾ ਕੇ ਬੈਠ ਗਈ। ਹਾਂ ਠੀਕ ਹੈ ਭਾਈ, ਤੂੰ ਦੱਸ। ਉਸਦੇ ਬੋਲਾਂ 'ਚ ਰੋਸੇ ਦਾ ਰਲਾ ਸੀ। ਸੰਦੀਪ ਸੀਬੋ ਨੂੰ ਦੂਰੋਂ ਹੀ ਸਤਿ ਸ਼੍ਰੀ ਅਕਾਲ ਬੁਲਾ ਕੇ ਜੰਗੀਰ ਕੋਲ ਮੰਜੇ ਤੇ ਬੈਠ ਗਿਆ। ਜੰਗੀਰ ਨੇ ਮੋਹ ਨਾਲ ਉਸਦੇ ਮੋਢੇ ਤੇ ਹੱਥ ਰੱਖਿਆ। ਕਿਹੜੇ ਪਿੰਡੋਂ ਏ ਸਾਊ ਤੂੰ? ਮੇਰਾ ਪਿੰਡ ਸੁਲਤਾਨਪੁਰ ਹੈ ਜੀ। ਅੱਛਾ ਅੱਛਾ, ਹੋਰ ਕਿਵੇਂ ਹੈ ਤੁਹਾਡੀ ਪਾਰਟੀ, ਠੀਕ ਹੈ? ਵੀਰਾਂ ਤਾਂ ਸਹੁਰੀ ਕਾਹਦੀ ਰਲੀ ਹੈ ਤੁਹਾਡੇ 'ਚ, ਇਹ ਤਾਂ ਘਰੇ ਹੀ ਨਹੀਂ ਵੜਦੀ। ਚਲੋ ਉਹ ਜਾਣੇ ਜੋ ਰੱਬ ਨੂੰ ਮਨਜ਼ੂਰ ਹੈ, ਪਰ ਬੰਦੇ ਨੂੰ ਘਰੇ ਤਾਂ ਆਉਣਾ ਹੀ ਚਾਹੀਦਾ, ਜ਼ਮਾਨਾ ਖਰਾਬ ਹੈ ਭਾਈ। ਜੰਗੀਰ ਨੇ ਕੋਈ ਵਧਵੀਂ ਘਟਵੀਂ ਗੱਲ ਨਾ ਕੀਤੀ। ਸੰਦੀਪ ਵੀਰਾਂ ਨਾਲ ਉਸਦੇ ਘਰ ਤਾਂ ਕਈ ਵਾਰ ਆਇਆ ਸੀ, ਪਰ ਉਹ ਜੰਗੀਰ ਨੂੰ ਨਹੀਂ ਸੀ ਮਿਲਿਆ। ਉਹ ਜਿੰਨੀ ਵਾਰ ਵੀ ਘਰ ਆਇਆ, ਜੰਗੀਰ ਕੰਮ ਤੇ ਹੀ ਹੁੰਦਾ। ਅੱਜ ਵੀ ਸ਼ਾਇਦ ਉਹ ਪੈਰ ਤੇ ਕਹੀ ਲੱਗਣ ਕਾਰਨ ਘਰੇ ਮਿਲ ਗਿਆ ਸੀ। ਵੀਰਾਂ ਤੇ ਸੀਬੋ ਕੰਧੋਲੀ ਓਹਲੇ ਘੁਸਰ-ਮੁਸਰ ਕਰਦੀਆਂ ਰਹੀਆਂ। ਜਦ ਕਾਫੀ ਦੇਰ ਹੋ ਗਈ, ਹਨੇਰਾ ਕਾਫੀ ਹੋ ਗਿਆ ਤਾਂ ਸੰਦੀਪ ਜਾਣ ਲਈ ਖੜਾ ਹੋਇਆ। ਚਲੋ ਮੈਂ ਚਲਦਾ ਵੀਰਾਂ। ਨਹੀਂ, ਮੈਂ ਚਾਹ ਬਣਾਉਣੀ ਆ। ਨਹੀਂ, ਮੈਂ ਚਾਹ ਨਹੀਂ ਪੀਣੀ, ਮੈਂ ਚਲਦਾ ਹੁਣ। ਹੁਣ ਸੀਬੋ ਵੀ ਓਟੇ ਓਹਲਿਓਂ ਖੜੀ ਹੋ ਗਈ। ਰੋਟੀ ਖਾ ਕੇ ਤੁਰ ਜੀਂ ਪੁੱਤ, ਉਸਨੇ ਸੁਲਾਹ ਮਾਰੀ। ਨਹੀਂ ਬੇਬੇ ਜੀ, ਹਨੇਰਾ ਹੋਈ ਜਾਂਦਾ, ਫੇਰ ਮੂਹਰਿਓਂ ਲਾਈਟਾਂ ਪੈਣ ਲੱਗ ਜਾਂਦੀਆਂ। ਸੰਦੀਪ ਗਲੀ 'ਚ ਮੋਟਰਸਾਈਕਲ ਕੋਲ ਆ ਗਿਆ। ਵੀਰਾਂ ਵੀ ਉਸਦੇ ਮਗਰ ਗਲੀ 'ਚ ਆ ਗਈ। ਗੁਆਂਢੀਆਂ ਦੀ ਬੈਠਕ ਦੇ ਰੌਸ਼ਨਦਾਨ 'ਚੋਂ ਆਉਂਦੀ ਰੌਸ਼ਨੀ ਦੀਆਂ ਕੁਝ ਕਿਰਨਾਂ ਸੰਦੀਪ ਦੇ ਗੋਰੇ ਮੂੰਹ ਤੇ ਪੈ ਰਹੀਆਂ ਸੀ। ਕਿਸੇ ਦੇ ਵਿਛੜਨ ਵੇਲੇ ਦੀ ਮੁਹੱਬਤੀ ਰੰਗਤ ਵੀਰਾਂ ਨੇ ਉਸਦੇ ਚਿਹਰੇ ਤੇ ਵੇਖੀ। ਉਸਨੇ ਸੰਦੀਪ ਦੇ ਨੇੜੇ ਜਾ ਕੇ ਸ਼ਰਾਰਤ ਨਾਲ ਕਿਹਾ, ਮਖਿਆ ਜੀ ਰਹਿ ਲੈਂਦੇ ਇੱਕ ਰਾਤ ਸਹੁਰੀਂ। ਸੰਦੀਪ ਨੇ ਉਸ ਵੱਲ ਟੇਢੀ ਨਿਗਾਹ ਨਾਲ ਵੇਖਿਆ, ਪਰ ਬੋਲਿਆ ਕੁਝ ਨਾ। ਅੱਖ ਝਪਕਦੇ ਹੀ ਉਸ ਦਾ ਮੋਟਰਸਾਈਕਲ ਹਨੇਰੇ 'ਚ ਗਵਾਚ ਗਿਆ। ਉਸ ਦੀ ਗੂੰਜ ਦੇਰ ਤੱਕ ਵੀਰਾਂ ਦੇ ਕੰਨਾਂ 'ਚ ਗੂੰਜਦੀ ਰਹੀ। ਧੰਨਵਾਦ।